Punjab ਦੇ ਵਿੱਚ ਇੱਕ ਵਾਰ ਫਿਰ ਤੋਂ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇਸ ਹਾਦਸੇ ਦੇ ਵਿੱਚ ਵੀਹ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਪਹਿਲਾਂ ਤਾਂ ਨੌਜਵਾਨ ਦੇ ਮੋਟਰਸਾਈਕਲ ਦੀ ਆਵਾਰਾ ਪਸ਼ੂ ਦੇ ਨਾਲ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਪਿੱਛੋਂ ਆ ਰਹੇ ਇੱਕ ਕੈਂਟਰ ਨੇ ਇਸ ਨੌਜਵਾਨ ਨੂੰ ਦਰੜ ਦਿੱਤਾ, ਯਾਨੀ ਕਿ ਮੌਕੇ ਤੇ ਹੀ ਇਸ ਨੌਜਵਾਨ ਦੀ ਜਾਨ ਨਿਕਲ ਗਈ। ਆਵਾਰਾ ਪਸ਼ੂਆਂ ਦੇ ਕਰਕੇ ਇਹ ਹਾਦਸਾ ਵਾਪਰਿਆ। ਖਬਰ ਹੈ ਫਾਜ਼ਿਲਕਾ ਦੇ ਪਿੰਡ ਬੱਗੇ ਤੋਂ, ਜਿੱਥੇ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦੀ ਉਮਰ ਮਹਿਜ਼ ਵੀਹ ਸਾਲ ਦੇ ਕਰੀਬ ਸੀ। ਉਹ ਹੇਅਰ ਕਟਿੰਗ ਦਾ ਕੰਮ ਕਰਦਾ ਸੀ, ਕੰਮ ਤੋਂ ਵਾਪਸ ਆਪਣੇ ਘਰ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਅਵਾਰਾ ਪਸ਼ੂ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਤੋਂ ਬਾਅਦ ਨੌਜਵਾਨ ਸੜਕ ਤੇ ਡਿੱਗ ਪੈਂਦਾ ਹੈ, ਪਰ ਪਿੱਛੋਂ ਆ ਰਹੇ ਕੈਂਟਰ ਨੇ ਇਸ ਨੌਜਵਾਨ ਨੂੰ ਮੌਕੇ ਤੇ ਹੀ ਦਰੜ ਦਿੱਤਾ ਅਤੇ ਮੌਕੇ ਤੇ ਹੀ ਉਸ ਦੀ ਜਾਨ ਵੀ ਚਲੀ ਗਈ। ਕੀ ਕੁਝ ਕਹਿਣਾ ਹੈ ਤੇ ਚਸ਼ਮਦੀਦਾਂ ਦਾ ਜਾਂ ਫਿਰ ਪੁਲਿਸ ਮੁਲਾਜ਼ਮਾਂ ਦਾ, ਸੁਣ ਲੈਂਦੇ ਆ।
ਰਿਸ਼ਤੇਦਾਰੀ ਬਾਈ ਜੀ ਇਹਨਾਂ ਨਾਲ?
ਬ੍ਰਦਰ ਮੇਰੇ ਦਾ ਸਾਲਾ ਹੈ।
ਅੱਛਾ ਅੱਛਾ ਅੱਛਾ।
ਹਾਂਜੀ।
ਕੀ ਨਾਂ ਸੀ ਬਾਈ ਦਾ?
ਪਵਨ ਸਿੰਘ ਸਰ।
ਕੰਮ ਕੀ ਕਰਦੇ ਆ ਇਹ?
ਕਟਿੰਗ ਦਾ ਕਰਦਾ ਹੈ।
ਕਿਹੜੀ ਜਗ੍ਹਾ ਤੇ?
ਲਾਧੂਕਾ ਜੀ।
ਲਾਧੂਕਾ।
ਹਾਂਜੀ।
ਤੇ ਇਹ ਮੈਰਿਡ ਹੈ, ਅਨਮੈਰਿਡ ਹੈ?
ਨਹੀਂ, ਮੈਰਿਡ ਨਹੀਂ ਗਾ।
ਅਨਮੈਰਿਡ ਹੈ। ਕਿੰਨੀ ਕੁ ਉਮਰ ਹੈ ਬਾਈ ਦੀ?
ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਹੈਗੀ।
ਵੀਹ ਬਾਈ ਸਾਲ ਹੈ।
ਹਾਂਜੀ।
ਅੱਛਾ ਅੱਛਾ। ਤੇ ਇਹ ਬਾਈ ਜੀ ਅ, ਮਤਲਬ ਕਿ ਇਹ ਇੱਧਰ ਕੰਮ ਤੋਂ ਕਿੱਧਰ ਨੂੰ ਜਾ ਰਹੇ ਸੀਗੇ?
ਗੁਰੂ ਸਾਹਿਬ ਚੱਲਿਆ ਸੀ।
ਗੁਰੂ ਸਾਹਿਬ।
ਹਾਂਜੀ।
ਤੇ ਗੁਰੂ ਸਾਹਿਬ ਰਿਹਾਇਸ਼ ਹੈ?
ਹਾਂਜੀ, ਰਿਹਾਇਸ਼ ਉੱਥੇ ਕੀ, ਵੈਸੇ ਤਾਂ ਅੱਗੇ ਇੱਥੇ ਰਹਿੰਦੇ ਨੇ, ਅੱਜ ਹੀ ਚੱਲਿਆ ਸੀ।
ਅੱਛਾ, ਘਰ ਨੂੰ ਚੱਲਿਆ ਸੀ?
ਹਾਂ, ਘਰੇ ਚੱਲਿਆ ਸੀ।
ਅੱਛਾ ਅੱਛਾ। ਤੁਹਾਨੂੰ ਹੁਣ ਸੂਚਨਾ ਮਿਲੀ, ਤੁਸੀਂ ਆਏ?
ਹਾਂਜੀ ਸਰ, ਹੁਣੇ ਸੂਚਨਾ ਮਿਲੀ, ਅਸੀਂ ਆ ਗਏ।
ਤੇ ਪਰਿਵਾਰਕ ਮੈਂਬਰ ਬਾਕੀ ਦੇ ਜਿਹੜੇ ਪਤਾ ਲੱਗ ਗਿਆ ਉਹਨਾਂ ਨੂੰ ਜੀ?
ਆ ਆਈ ਜਾਂਦੇ ਨੇ। ਹਾਂਜੀ, ਲੱਗ ਗਿਆ ਪਤਾ।
ਮੁੰਡੇ ਦਾ ਨਾਮ ਪਵਨ ਹੈ ਜੀ। ਇਹ ਲਾਧੂਕਾ ਤੋਂ ਆ ਰਿਹਾ ਸੀ।
ਹਾਂਜੀ।
ਤੇ ਜਲਾਲਾਬਾਦ ਨੂੰ ਜਾ ਰਿਹਾ ਸੀ ਤੇ ਤੇ ਅਵਾਰਾ ਪਸ਼ੂ ਕਾਫੀ ਜ਼ਿਆਦਾ, ਹੱਦ ਤੋਂ ਜ਼ਿਆਦਾ ਵੀ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਟਕਰਾ ਕੇ ਥੱਲੇ ਡਿੱਗ ਪਿਆ। ਇਧਰੋਂ ਜਲਾਲਾਬਾਦ ਤੋਂ ਆ ਰਿਹਾ ਸੀ ਕੈਂਟਰ ਸਪੀਡ ਵਿੱਚ।
ਹਾਂਜੀ। ਅੱਛਾ।
ਉਹਦੇ ਕੋਲੋਂ ਨਹੀਂ ਸੰਭਾਲਿਆ ਗਿਆ, ਉਹ ਇਹਦੇ ਉੱਤੋਂ ਦੀ ਲੰਘ ਗਿਆ ਕੈਂਟਰ, ਜਿਹਦੇ ਤੇ ਇਹਦੀ- ਜਿਹਦੇ ਕਰਕੇ ਇਹਦੀ ਮੌਕੇ ਤੇ ਮੌਤ ਹੋ ਗਈ ਹੈ।
ਕੈਂਟਰ ਵਾਲੇ ਦਾ ਕਸੂਰ ਤਾਂ ਨਹੀਂ ਸੀ ਨਾ, ਉਹਨਾਂ ਦਾ ਕਸੂਰ ਨਹੀਂ, ਕੈਂਟਰ ਕੈਂਟਰ ਦਾ ਕਸੂਰ ਤਾਂ ਕੋਈ ਮੌਕੇ ਤੇ ਵਿਚਾਲੇ ਵਿਚਾਲੇ ਡਿੱਗਣ ਵਿਚਾਲੇ ਡਿੱਗਣ ਕਰਦੇ
ਕੈਂਟਰ ਤਾਂ ਆਪਦੀ ਸਪੀਡ ਤਾਂ ਆਉਂਦਾ ਪਿਆ ਹੋਣਾ ਹੈ।
ਸਪੀਡ 'ਚ ਆ ਰਿਹਾ ਸੀ ਬਸ।
ਅਵਾਰਾ ਪਸ਼ੂ ਕਾਰਨ ਹਾਦਸਾ ਹੋਇਆ।
ਅਵਾਰਾ ਪਸ਼ੂ ਇੱਥੇ ਬੇਹਿਸਾਬਾ ਹੋ ਗਏ ਨੇ। ਅਸੀਂ ਪ੍ਰਸ਼ਾਸਨ ਨੂੰ ਕਰਲਾ ਰਹੇ ਹਾਂ ਵੀ ਇਹਨਾਂ ਦਾ ਕੁਝ ਕਰ ਲਓ, ਕਰ ਲਓ। ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਬੈਠੇ ਨੇ।
ਹੂੰ।
ਤੇ ਮੋਦੀ ਸਾਹਿਬ ਜੀ ਅੱਗੇ ਦਾ ਸਾਡੀ ਹੈਟ੍ਰਿਕ ਹੋਵੇਗੀ। ਇਹ ਮੋਦੀ ਨੂੰ ਵੋਟਾਂ ਪਾਉਣ ਦਾ ਰਿਜ਼ਲਟ ਆ ਜਿਹੜੇ ਅਵਾਰਾ ਪਸ਼ੂ ਇੰਨੇ ਹੋਏ ਫਿਰਦੇ ਨੇ। ਇਹ ਬੀਜੇਪੀ ਵਾਲੇ, ਮੈਂ ਸਾਥੀਆਂ ਨੂੰ ਵੀ ਕਰਨਾ ਵੀ ਇਹਨਾਂ ਦਾ ਕੋਈ ਕਰ ਲਓ, ਨਹੀਂ ਤਾਂ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ। ਲੋਕ ਸਭਾ 'ਚ ਦੁਨੀਆ ਬਹੁਤ ਨਾਰਾਜ਼ ਹੈ ਤੁਹਾਡੇ ਨਾਲ ਅਵਾਰਾ ਪਸ਼ੂਆਂ ਕਰਕੇ। ਨਾ ਤਾਂ ਕੋਈ ਪ੍ਰਸ਼ਾਸਨ, ਸਾਡੇ ਪਿੰਡ ਦੇ ਪੰਜ ਬੰਦੇ ਅੱਗੇ ਮੌਤ ਹੋ ਚੁੱਕੀ, ਪੰਜ ਬੰਦਿਆਂ ਦੀ ਪਿੰਡ ਦੇ ਮੌਕੇ ਤੇ।
ਹੂੰ ਅਵਾਰਾ ਪਸ਼ੂ ਕਾਰਨ।
ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਵਾਲੇ।
ਤੇ ਸਵੇਰੇ ਤੁਸੀਂ ਆ ਜਾਏ, ਤੁਹਾਨੂੰ ਪੰਜ ਸੌ ਗਾਂ ਇੱਥੇ ਬੈਠੀ ਵਿਖਾਵਾਂਗੇ, ਦੁਪਹਿਰੇ ਇੱਥੇ ਬੈਠੀ ਦੇਣੇ ਤੇ ਸ਼ਾਮ ਨੂੰ ਤੁਰ ਪੈਂਦੀ।
ਇਹ ਰੋਡ ਤੇ ਰੋਡ ਦੇ ਉੱਤੇ ਚਿਹਰੇ ਤੋਂ ਲੈ ਤੇ ਜਲਾਲਾਬਾਦ ਤੱਕ ਬਹੁਤ ਹੀ ਪਸ਼ੂ ਹੈਗੇ ਨੇ।
ਸੂਚਨਾ ਮਿਲੀ ਸੀ, ਤੁਸੀਂ ਮੌਕੇ ਤੇ ਪਹੁੰਚੇ ਹੋ?
ਸਾਨੂੰ ਸਰ ਇਨਫੋਰਮੇਸ਼ਨ ਮਿਲੀ ਵੀ ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਦੌਰਾਨ ਅਸੀਂ ਫਿਰ ਮੌਕੇ ਤੇ ਹੁਣ ਆਏ ਆ। ਮੌਕੇ ਤੇ ਸਾਡੇ ਆਉਣ ਤੋਂ ਪਹਿਲਾਂ ਸੁਰੱਖਿਆ ਸੁਰੱਖਿਆ ਸੜਕ ਫੋਰਸ ਵੀ ਆ ਚੁੱਕੀ ਆ।
ਜੀ।
ਤੇ ਇਹ ਪਤਾ ਲੱਗਿਆ ਵੀ ਕੋਈ ਅਵਾਰਾ ਜਾਨਵਰ ਸੀ, ਉਹਦੇ ਵਿੱਚ ਮੋਟਰਸਾਈਕਲ ਵੱਜਿਆ ਜੀ। ਡਿੱਗਣ ਨਾਲ ਉੱਤੋਂ ਕੋਈ ਵਹੀਕਲ, ਅਣਪਛਾਤਾ ਵਹੀਕਲ ਵੀ ਲੰਘਿਆ ਹੈ।
ਜੀ।
ਤੇ ਜਿਹੜਾ ਨੌਜਵਾਨ ਦੀ ਮੌਤ ਹੋ ਚੁੱਕੀ ਆ। ਡੈੱਡ ਬਾਡੀ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਮੋਰਚਰੀ 'ਚ ਰਖਵਾਇਆ ਜਾ ਰਿਹਾ ਹੈ। ਸਵੇਰੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਇਹ ਕਿੱਥੋਂ ਦਾ ਸੀ, ਪਤਾ ਲੱਗਿਆ ਨੌਜਵਾਨ ਜੀ?
ਇਹ ਲੜਕਾ ਪਿੰਡ ਨਧਾਨੇ ਦਾ ਜੀ, ਪਤਾ ਲੱਗਿਆ ਜੀ।
ਤੇ ਇਧਰੋਂ ਕਿੱਧਰੋਂ ਆ ਰਿਹਾ ਸੀ ਜੀ?
ਇਹ ਫਾਜ਼ਿਲਕਾ ਤੋਂ ਅਹ, ਲਾਧੂਕਾ ਤੋਂ ਆ ਰਿਹਾ ਜੀ। ਲਾਧੂਕਾ ਦੀ ਹੇਅਰ ਜਿਹੜਾ ਕਟਿੰਗ ਦਾ ਕੰਮ ਕਰਦਾ ਜੀ।
ਜੀ।
ਹਾਂਜੀ।
ਜੀ, ਹੁਣ ਫਿਰ।